ਦੋਸਤੋ, ਰੱਖੜੀ ਜਿਹੜਾ ਤਿਉਹਾਰ ਹੈ ਉਹ ਭੈਣ ਭਰਾ ਦੇ ਰਿਸ਼ਤੇ ਦਾ, ਪਵਿੱਤਰ ਰਿਸ਼ਤੇ ਦਾ ਇੱਕ ਪ੍ਰਤੀਕ ਹੈ। ਸਾਡੇ ਸਮਾਜ ਦੇ ਵਿੱਚ ਕਦੇ ਤੁਸੀਂ ਸੋਚ ਕੇ ਦੇਖਿਓ, ਸਾਡੇ ਸਮਾਜ 'ਚ ਧਾਗੇ ਦੀ ਸਾਂਝ ਨੂੰ ਸਭ ਤੋਂ ਵੱਡੀ ਮੰਨਿਆ ਗਿਆ। ਧਾਗੇ ਦੀ ਸਾਂਝ, ਰੱਖੜੀ ਧਾਗੇ ਦੀ ਬਣੀ ਹੋਈ ਹੈ। ਤਾਂ ਜਿਹੜੀ ਧਾਗੇ ਦੀ ਸਾਂਝ ਹੈ, ਆਮ ਤੌਰ ਤੇ ਕਹਿੰਦੇ ਧਾਗਾ ਟੁੱਟ ਜਾਂਦਾ ਛੇਤੀ, ਪਰ ਜਿਹੜਾ ਧਾਗੇ ਦਾ ਰਿਸ਼ਤਾ ਹੈ ਉਹ ਛੇਤੀ ਨਹੀਂ ਟੁੱਟਦਾ। ਜਦੋਂ ਆਪਾਂ ਵਿਆਹਾਂ ਸ਼ਾਦੀਆਂ ਜਾਂਦੇ ਹਾਂ, ਮਿਲਣੀ ਕਰਦੇ ਆ, ਉਹ 'ਚ ਕੀ ਹੁੰਦਾ, ਖੇਸ ਜਾਂ ਕੰਬਲ, ਉਹ ਵੀ ਧਾਗਾ ਹੈ। ਫਿਰ ਆਪਾਂ ਆਪਸ ਦੇ ਵਿੱਚ ਮਾਵਾਂ ਭੈਣਾਂ ਦੇ ਰਿਵਾਜ ਨੇ ਸੂਟ ਦਿੰਦੇ ਆ ਇੱਕ ਦੂਜੇ ਨੂੰ, ਉਹ ਵੀ ਧਾਗਾ ਹੈ। ਬਲਕਿ ਰਿਵਾਜ ਸੀਗਾ ਕਿ ਵਿਆਹ ਵੇਲੇ ਸਪੀਕਰ 'ਚ ਅਨਾਉਂਸਮੈਂਟ ਕੀਤੀ ਜਾਂਦੀ ਸੀ, ਭਾਈ ਉਹਨਾਂ ਦੇ ਸੂਟ ਦਿਖਾਈ ਦੀ ਰਸਮ ਸ਼ੁਰੂ ਹੋ ਗਈ, ਸਾਰੇ ਸੂਟ ਦੇਖ ਕੇ ਆਓ। ਮੈਂ ਖੁਦ ਪਰਚੀਆਂ ਲਿਖ ਕੇ ਉਹਨਾਂ ਸੂਟਾਂ 'ਚ ਪਾਉਂਦਾ ਸੀ, ਖੋਖਰ ਵਾਲੀ ਭੂਆ ਦਾ ਸੂਟ, ਸ਼ੇਰੋਂ ਵਾਲੀ ਮਾਸੀ ਦਾ ਸੂਟ, ਐ ਲਿਖਿਆ ਹੁੰਦਾ ਸੀ ਪੰਜਾਬੀ 'ਚ, ਦਿਖਾਉਂਦੇ ਸੀ ਵੀ ਆਹ ਸੂਟ ਅਸੀਂ, ਮਤਲਬ ਅਸਲ 'ਚ ਧਾਗੇ ਦੀ ਸਾਂਝ ਸੀਗੀ। ਸੋ ਧਾਗੇ ਦੀ ਸਾਂਝ ਬੜੀ ਵੱਡੀ ਮੰਨੀ ਗਈ ਹੈ। ਅੱਜ ਧਾਗੇ ਦੀ ਸਾਂਝ ਦਾ ਇੱਕ ਫੰਕਸ਼ਨ ਹੈ, ਪ੍ਰੋਗਰਾਮ ਹੈ। ਮੈਂ ਸਾਰੀਆਂ ਭੈਣਾਂ ਨੂੰ ਜਿਨ੍ਹਾਂ ਨੇ ਅੱਜ ਇੱਥੇ ਸ਼ਿਰਕਤ ਕੀਤੀ ਹੈ ਤੇ ਜਿਹੜੇ ਮੈਨੂੰ ਪੂਰੀ ਦੁਨੀਆ 'ਚ ਇਸ ਵਕਤ ਮੀਡੀਆ ਰਾਹੀਂ ਸੁਣ ਰਹੇ ਨੇ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ। ਮੈਨੂੰ ਬੜੀ ਖੁਸ਼ੀ ਇਸ ਗੱਲ ਦੀ ਹੋਈ, ਅੱਜ ਮੈਨੂੰ ਸਵੇਰੇ ਸਵੇਰੇ ਇੱਕ ਖਬਰ ਮਿਲੀ, ਅੱਜ ਅਖਬਾਰ 'ਚ ਕਿਸੇ ਛਪੀ ਹੈ ਕਿ ਪੰਜਾਬ ਦੇ ਪ੍ਰਾਈਵੇਟ ਤੇ ਸਰਕਾਰੀ ਕਾਲਜਾਂ 'ਚ ਦੁਬਾਰੇ ਰੌਣਕਾਂ ਪਰਤ ਆਈਆਂ, ਐਡਮਿਸ਼ਨਾਂ ਵਾਸਤੇ ਲਾਈਨਾਂ ਲੱਗੀਆਂ ਪਈਆਂ ਨੇ, ਕਾਲਜ ਫੇਰ ਭਰ ਗਏ ਐਡਮਿਸ਼ਨਾਂ ਨਾਲ, ਮੁੰਡੇ ਕੁੜੀਆਂ ਯੂਨੀਵਰਸਿਟੀਆਂ 'ਚ, ਕਾਲਜਾਂ 'ਚ, ਵੱਖ-ਵੱਖ ਖੇਤਰਾਂ 'ਚ ਐਡਮਿਸ਼ਨ ਲੈ ਰਹੇ ਨੇ, ਬਾਹਰਲੇ ਮੁਲਕਾਂ 'ਚੋਂ ਆ ਕੇ ਇੱਥੇ ਐਡਮਿਸ਼ਨ ਲੈ ਰਹੇ ਨੇ। ਜੋ ਗੱਲ ਮੈਂ ਪਹਿਲਾਂ ਕਹੀ ਸੀ ਕਿ ਆਪਣੀ ਧਰਤੀ ਠੀਕ ਕਰਾਂਗੇ, ਕਿਉਂ ਜਾਈਏ ਅਸੀਂ ਕਿਸੇ ਹੋਰ ਬੇਗਾਨੀ ਧਰਤੀ ਤੇ, ਅੱਜ ਉਹ ਸੁਪਨੇ ਸਾਕਾਰ ਹੁੰਦੇ ਜਾਂਦੇ ਨੇ। ਮੁੰਡੇ ਕੁੜੀਆਂ ਨੂੰ ਪਤਾ ਲੱਗ ਗਿਆ, ਉਹਨਾਂ ਦੇ ਮਾਪਿਆਂ ਨੂੰ ਯਕੀਨ ਹੋ ਗਿਆ ਕਿ ਨੌਕਰੀਆਂ ਤਾਂ ਇੱਥੇ ਹੀ ਮਿਲ ਰਹੀਆਂ ਨੇ, ਤਾਂ ਇੱਥੇ ਹੀ ਪੜ੍ਹਾ ਲਈਏ ਜਵਾਕਾਂ ਨੂੰ। ਅੱਜ ਦੇ ਅਖਬਾਰਾਂ 'ਚ ਲੱਗੀ ਹੋਈ ਹੈ ਖਬਰ। ਸੋ ਵੀਰੋ, ਇਹ ਤਾਂ ਸੰਭਵ ਹੋਇਆ ਜੇ ਇਮਾਨਦਾਰ ਸਰਕਾਰ ਆਈ ਹੈ। ਇਹ ਤਾਂ ਸੰਭਵ ਹੋਇਆ ਕਿ ਸੱਚੀ ਨੀਅਤ ਵਾਲੀ ਸਰਕਾਰ ਆਈ ਹੈ। ਇਹ ਤਾਂ ਸੰਭਵ ਹੋਇਆ ਜਦੋਂ ਸਰਕਾਰ ਦੇ ਮੁਖੀ ਜਾਂ ਸਰਕਾਰ ਦੇ ਨੁਮਾਇੰਦੇ ਲਾਲਚ ਰਹਿਤ ਨੇ, ਉਹਨਾਂ ਨੂੰ ਕੋਈ ਲਾਲਚ ਨਹੀਂ ਹੈਗਾ ਮੈਂ ਆਹ ਬਣਾਉਣਾ, ਮੈਂ ਉਹ ਬਣਾਉਣਾ। ਇੱਕ ਮਿਸ਼ਨ ਬਣਾ ਕੇ ਚੱਲੇ ਆ ਕਿ ਪੰਜਾਬ ਵਾਸਤੇ ਕੁਝ ਕਰਨਾ ਹੈ। ਇੱਕ ਮਿਸ਼ਨ ਬਣਾ ਕੇ ਚੱਲੇ ਆ ਕਿ ਲੋਕਾਂ ਨੇ ਯਕੀਨ ਕੀਤਾ ਤਾਂ ਯਕੀਨ ਟੁੱਟਣ ਨਹੀਂ ਦੇਣਾ, ਉਹ ਯਕੀਨ ਤੇ ਪੂਰਾ ਉਤਰਨਾ ਹੈ। ਕਈ ਵਾਰੀ ਲੋਕ ਯਕੀਨ ਕਰ ਲੈਂਦੇ ਨੇ, ਪਰ ਅੱਗੋਂ ਜਿਹਤੇ ਯਕੀਨ ਕੀਤਾ ਹੁੰਦਾ ਉਹ ਯਕੀਨ ਤੇ ਪੂਰਾ ਨਹੀਂ ਉਤਰਦਾ। ਫਿਰ ਲੋਕ ਮਨੋ ਮਨੀ ਸਲਾਹ ਬਣਾ ਲੈਂਦੇ ਨੇ, ਕੋਈ ਗੱਲ ਨਹੀਂ, ਕਾਠ ਦੀ ਹਾਂਡੀ ਵਾਰ-ਵਾਰ ਨਹੀਂ ਚੜ੍ਹਦੀ, ਅਗਲੀ ਵਾਰ ਸਹੀ। ਤੇ ਜਿਨ੍ਹਾਂ ਨੇ ਪੰਜਾਬੀਆਂ ਦਾ ਦਿਲ ਤੋੜਿਆ, ਜਿਨ੍ਹਾਂ ਨੇ ਪੰਜਾਬੀਆਂ ਦਾ ਯਕੀਨ ਤੋੜਿਆ, ਜਿਨ੍ਹਾਂ ਨੇ ਪੰਜਾਬੀਆਂ ਦਾ ਕਰੋੜਾਂ ਦੀ ਵੀ ਕੀਮਤ ਜਿਹਦੀ ਨਹੀਂ ਪੈ ਸਕਦੀ ਉਹਦਾ ਵਿਸ਼ਵਾਸ ਤੋੜਿਆ, ਜਿਨ੍ਹਾਂ ਨੇ ਪੰਜਾਬੀਆਂ ਦੇ ਸੁਪਨੇ ਤੋੜੇ, ਜਿਨ੍ਹਾਂ ਨੇ ਪੰਜਾਬੀਆਂ ਦੇ ਦ੍ਰਿੜ ਇਰਾਦੇ ਤੋੜੇ, ਅੱਜ ਉਹ ਆਪ ਟੁਕੜੇ ਟੁਕੜੇ ਹੋਏ ਫਿਰਦੇ ਆ। ਅੱਜ ਉਹਨਾਂ ਦੇ ਆਪਦੇ ਟੁਕੜੇ ਨਹੀਂ ਲੱਭ ਰਹੇ, ਕੋਈ ਯਹਾਂ ਗਿਰਾ ਕੋਈ ਵਹਾਂ ਗਿਰਾ, ਆਹ ਹਾਲਤ ਹੋਈ ਪਈ ਉਹਨਾਂ ਦੀ, ਕਿਉਂਕਿ ਯਕੀਨ ਤੋੜਿਆ ਉਹਨਾਂ ਨੇ, ਵਿਸ਼ਵਾਸ ਤੋੜਿਆ ਉਹਨਾਂ ਨੇ। ਸੋ ਆਹ ਜਿਹੜੀ ਯਕੀਨ ਹੈ, ਜਿਹੜਾ ਵਿਸ਼ਵਾਸ ਹੈ, ਇਹਦੀ ਕੀਮਤ ਕੋਈ ਨਹੀਂ।
ਰੋਜ਼ਾਨਾ ਖਬਰਾਂ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕरें ਤਾਂ ਜੋ ਹਰ ਪ੍ਰਕਾਰ ਦੀ ਖਬਰ ਤੁਹਾਡੇ ਕੋਲ ਜਲਦੀ ਪਹੁੰਚ ਸਕੇ।